ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰ ਸਕਦੇ ਹੋ ਜੀ। ਇਹ ਗੁੰਬਦ ਸਾਹਿਬ, ਦੋ ਨਿਸ਼ਾਨ ਸਾਹਿਬ ਹਨ ਸ਼ਹੀਦਾਂ ਸਿੰਘਾਂ ਦੇ। ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਮੁੱਦਕੀ ਸ਼ਹਿਰ ਹੈ, ਜੋ ਕਿ ਪਹਿਲਾ ਜੰਗ ਅੰਗਰੇਜ਼ਾਂ ਦੇ ਨਾਲ ਸਿੱਖਾਂ ਦਾ ਇੱਥੇ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਚੋਲਾ ਛੱਡਣ ਤੋਂ ਬਾਅਦ ਇੱਥੇ ਫਿਰ ਅੰਗਰੇਜ਼ਾਂ ਦੇ ਨਾਲ ਪਹਿਲਾ ਜੰਗ ਸਿੱਖਾਂ ਦਾ ਹੋਇਆ ਸੀਗਾ। ਇਹ ਉਹ ਸ਼ਹਿਰ ਹੈ, ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਜੀ, ਜੋ ਕਿ ਸਿੱਖਾਂ ਦਾ ਪਹਿਲਾ ਜੰਗ ਇੱਥੇ ਹੋਇਆ ਸੀਗਾ। ਇਹ ਗੁਰਦੁਆਰਾ ਮੁੱਦਕੀ ਹੈ, ਮੁੱਦਕੀ ਹੈ, ਮੁੱਦਕੀ ਸ਼ਹਿਰ ਹੈ। ਆਪ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।